ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਤੁਹਾਨੂੰ ਪਤਾ ਹੀ ਆ, 1984 ਚ ਬਹੁਤ ਜ਼ਿਆਦਾ ਸਿੱਖਾਂ ਦੇ ਨਾਲ ਜ਼ੁਲਮ ਹੋਏ ਨੇ। ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਕੁਝ ਲਾਈਨਾਂ ਸੁਣਾਉਣ ਜਾ ਰਿਹਾ। ਫੌਜ ਗੁਰੂ ਘਰ ਵਾੜੀ, ਸਿੱਖੀ ਪੈਰਾਂ 'ਚ ਲਤਾੜੀ। ਫੌਜ ਗੁਰੂ ਘਰ ਵਾੜੀ, ਸਿੱਖੀ ਪੈਰਾਂ 'ਚ ਲਤਾੜੀ। ਕੀਤੀ ਗਲਤੀ ਕੀ ਅਸੀਂ, ਗੱਡੀ ਚਾੜ੍ਹਦੇ ਓ ਮੱਸੇ। ਸਾਡੇ ਕਾਤਲਾਂ ਨੂੰ ਅਹੁਦੇ, ਸਾਨੂੰ ਫਾਂਸੀਆਂ ਦੇ ਰੱਸੇ। ਸਾਡੇ ਕਾਤਲਾਂ ਨੂੰ ਅਹੁਦੇ, ਸਾਨੂੰ ਫਾਂਸੀਆਂ ਦੇ ਰੱਸੇ। ਟਾਇਰ ਗਲਾਂ ਵਿੱਚ ਪਾ ਕੇ ਸਿੱਖ ਸੜਕਾਂ ਤੇ ਸਾੜੇ। ਧੀਆਂ ਭੈਣਾਂ ਦੇ ਦੁਪੱਟੇ ਸਿਰੋਂ ਖਿੱਚ ਖਿੱਚ ਪਾੜੇ। ਧੀਆਂ ਭੈਣਾਂ ਦੇ ਦੁਪੱਟੇ ਬੇਦਰਦੀ ਨਾਲ ਪਾੜੇ। ਇਹਨਾਂ ਪਾਪੀਆਂ ਦੇ ਪਾਪ ਜਾਣ ਗਿਣ ਕੇ ਨਾ ਦੱਸੇ। ਸਾਡੇ ਕਾਤਲਾਂ ਨੂੰ ਅਹੁਦੇ, ਸਾਨੂੰ ਫਾਂਸੀਆਂ ਦੇ ਰੱਸੇ। ਸਾਡੇ ਕਾਤਲਾਂ ਨੂੰ ਅਹੁਦੇ, ਸਾਨੂੰ ਫਾਂਸੀਆਂ ਦੇ ਰੱਸੇ। ਬਾਜਾਂ ਵਾਲੇ ਦਿਆਂ ਲਾਲ, ਅਸੀਂ ਝੁਕਣਾ ਨਾ ਸਿੱਖੇ। ਸ਼ਹਿਬਾਜ਼ ਧੂਰਕੋਟ ਸਦਾ ਲਿਖੇ ਬੋਲ ਤਿੱਖੇ। ਬਾਜਾਂ ਵਾਲੇ ਦਿਆਂ ਲਾਲ, ਅਸੀਂ ਝੁਕਣਾ ਨਾ ਸਿੱਖੇ। ਸ਼ਹਿਬਾਜ਼ ਧੂਰਕੋਟ ਸਦਾ ਲਿਖੇ ਬੋਲ ਤਿੱਖੇ। ਫਣ ਦੇਈਦਾ ਕੁਚਲ ਜਿਹੜਾ ਨਾਗ ਸਾਨੂੰ ਡੱਸੇ। ਸਾਡੇ ਕਾਤਲਾਂ ਨੂੰ ਅਹੁਦੇ, ਸਾਨੂੰ ਫਾਂਸੀਆਂ ਦੇ ਰੱਸੇ। ਸਾਡੇ ਕਾਤਲਾਂ ਨੂੰ ਅਹੁਦੇ, ਸਾਨੂੰ ਫਾਂਸੀਆਂ ਦੇ ਰੱਸੇ।